ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੁਣਾਂਗੇ ਕਥਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਤੇ ਚਲੋ ਸ਼ੁਰੂ ਕਰਦੇ ਹਾਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ ਕੇਵਲ 8 ਸਾਲ 10 ਮਹੀਨੇ ਤੇ 19 ਦਿਨ ਦੀ ਸੀ, ਜਦੋਂ ਉਹਨਾਂ ਨੇ ਗੁਰੂ ਨਾਨਕ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਦਾਰੀਆਂ ਸੰਭਾਲੀਆਂ।
ਵਾਹਿਗੁਰੂ।
ਇੱਧਰ ਔਰੰਗਜ਼ੇਬ ਨੇ ਇੱਕ ਐਲਾਨ ਕੀਤਾ ਕਿ ਹਿੰਦੁਸਤਾਨ ਇੱਕ ਇਸਲਾਮੀ ਸਟੇਟ ਹੈ, ਇੱਥੇ ਕੋਈ ਹਿੰਦੂ ਰੇਸ਼ਮੀ ਕੱਪੜੇ ਨਾ ਪਾਏ, ਕੋਈ ਹਿੰਦੂ ਸ਼ਸਤਰ ਨਹੀਂ ਪਹਿਨ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਹਿੰਦੂ ਪੱਗ ਨਹੀਂ ਬੰਨ੍ਹ ਸਕਦਾ, ਸਮਾਗਮ ਬੰਦ ਕਰ ਦਿਓ, ਮੇਲੇ ਬੰਦ ਕਰ ਦਿਓ, ਕੋਈ ਜਨੇਊ ਨਹੀਂ ਪਾ ਸਕਦਾ, ਕੋਈ ਤਿਲਕ ਨਹੀਂ ਲਾ ਸਕਦਾ, ਕੋਈ ਢੋਲਕੀ ਨਹੀਂ ਵਜਾ ਸਕਦਾ, ਕੋਈ ਘੜਿਆਲ ਨਹੀਂ ਵਜਾ ਸਕਦਾ। ਐਲਾਨ ਉੱਤੇ ਐਲਾਨ ਹੁੰਦਾ ਚਲਾ ਗਿਆ। ਜਦੋਂ ਹਿੰਦੂ ਕੌਮ ਦੇ ਨੱਕ ਵਿੱਚ ਦਮ ਆਇਆ ਨਾ, ਫਿਰ ਇੱਧਰ ਗੁਰੂ ਗੋਬਿੰਦ ਸਿੰਘ ਨੇ ਜਵਾਬੀ ਐਲਾਨ ਕੀਤਾ।
ਵਾਹ ਵਾਹ।
ਉਹਨਾਂ ਆਖਿਆ, ਮੈਂ ਸ਼ਸਤਰ ਪਹਿਨੂੰਗਾ, ਮੇਰੇ ਯੋਧੇ ਸ਼ਸਤਰਧਾਰੀ ਹੋਣਗੇ।
ਸੱਚ ਹੈ।
ਮੈਂ ਘੋੜੇ ਦੀ ਸਵਾਰੀ ਕਰਾਂਗਾ, ਮੇਰੇ ਯੋਧੇ ਦੋ ਦੋ ਘੋੜਿਆਂ ਦੀ ਸਵਾਰੀ ਕਰਿਆ ਕਰਨਗੇ। ਪੱਗ ਤੇ ਛੋਟੀ ਆ, ਮੈਂ ਦੇ ਤੂੰ ਪੱਗ ਦੀ ਗੱਲ ਕਰਦਾ, ਪਹਿਲਾਂ ਰਾਜਾ ਪੱਗ ਬੰਨ੍ਹਦਾ ਸੀ ਤੇ ਵਜ਼ੀਰ ਅੱਧੀ ਪੱਗ ਬੰਨ੍ਹਦਾ ਸੀ, ਬਾਕੀ ਸਭ ਟੋਪੀ ਪਾਉਂਦੇ ਸੀ। ਟੋਪੀ ਇੱਕ ਗੁਲਾਮੀ ਦਾ ਚਿੰਨ੍ਹ ਸੀ, ਦਸਤਾਰ ਇੱਕ ਰਾਜ ਦਾ ਪ੍ਰਤੀਕ ਹੈ। ਤੇ ਮਹਾਰਾਜ ਨੇ ਆਖਿਆ, ਇੱਕ ਪੱਗ ਨਹੀਂ, ਮੇਰਾ ਸਿੱਖ ਡੇਢ ਡੇਢ ਪੱਗ ਬੰਨ੍ਹਿਆ ਕਰੇਗਾ। ਔਰੰਗਜ਼ੇਬ, ਓ ਢੋਲਕੀ ਦੀ ਤੇ ਆਵਾਜ਼ ਹੀ ਬੜੀ ਥੋੜ੍ਹੀ ਆ, ਤੈਨੂੰ ਤੇ ਮੈਂ ਨਗਾਰੇ ਤੇ ਚੋਟਾਂ ਮਾਰ ਕੇ ਵਿਖਾਊਂਗਾ।
ਵਾਹ ਜੀ ਵਾਹ।
ਵਾਹ ਵਾਹ।
ਸਾਹਮਣੇ ਭਾਈ ਨੰਦ ਚੰਦ ਜੀ ਖਲੋ ਬੈਠੇ ਸਨ। ਭਾਈ ਨੰਦ ਚੰਦ ਨੂੰ ਹੁਕਮ ਹੋਇਆ, ਭਾਈ ਨੰਦ ਚੰਦ ਜੀ, ਇੱਕ ਸ਼ਾਨਦਾਰ ਨਗਾਰਾ ਮੜ੍ਹ ਕੇ ਲਿਆਓ। ਸ਼ਾਨਦਾਰ ਨਗਾਰਾ ਮੜ੍ਹ ਕੇ ਲਿਆਂਦਾ ਗਿਆ ਵੀ ਕਲਗੀਧਰ ਰਣਜੀਤ ਦੇ ਫਿਰ ਚੋਟਾਂ ਦਿੱਤੀਆਂ ਲਾ, ਓਏ ਉੱਥੇ ਸੂਰਮਿਆਂ ਨੂੰ ਮਣ ਮਣ ਪੱਕੇ ਚਾਅ, ਉੱਥੇ ਕੋਇਲਾਂ ਪਾਈ ਤਲੀ ਤੇ ਰਹੀਆਂ ਤਰਾਨੇ ਗਾ, ਉੱਥੇ ਸਿਹਰੇ ਬੱਧੇ ਲਾੜਿਆ, ਲੈਣੀ ਮੌਤ ਵਿਆਹ।
ਚੜ੍ਹ ਕੇ ਉਹ
ਉਹਨਾਂ ਭਾਰਤ ਦੀ ਤਕਦੀਰ ਜੋ ਫਿਰ ਸੁੱਤੀ ਲਈ ਜਗਾ। ਉੱਥੇ ਸੜਬਲ ਹੋਏ ਪਹਾੜੀਏ, ਉਹਨਾਂ ਘਰ ਵਿੱਚ ਸੋਗ ਪਿਆ। ਓਏ ਭੀਮ ਚੰਦ ਨੇ ਆਪਣੇ ਫਿਰ ਸਾਥੀ ਲਏ ਬੁਲਾ। ਉਹ ਕਹਿੰਦਾ ਦਸਵਾਂ ਪਾਤਸ਼ਾਹ ਸਾਡੇ ਸਿਰ ਤੇ ਚੜ੍ਹਿਆ, ਓਏ ਉਹਨੂੰ ਰੋਕਣ ਦਾ ਕੋਈ ਦਿਲਬਰਾ ਰਲ ਕੇ ਕਰੋ ਉਪਾਅ।
ਸਤਨਾਮ ਸ੍ਰੀ
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿੱਛੇ ਇੱਕ ਬਹੁਤ ਵੱਡਾ ਇਤਿਹਾਸ ਹੈ। ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ, 9 ਸਾਲ ਦੀ ਉਮਰ ਸੀ ਜਦੋਂ ਉਹਨਾਂ ਦੀ ਸ਼ਾਦੀ ਆ ਜਲੰਧਰ ਤੋਂ 10 ਮੀਲ ਅੱਗੇ ਸ੍ਰੀ ਕਰਤਾਰਪੁਰ ਸਾਹਿਬ, ਪੰਜਾਂ ਭਰਾਵਾਂ ਦੀ ਇੱਕੋ ਹੀ ਭੈਣ ਮਾਤਾ ਗੁਜਰੀ ਜੀ ਨਾਲ ਉਹਨਾਂ ਦੀ ਸ਼ਾਦੀ ਹੋਈ।
ਵਿਆਹ ਕਰਾ ਕੇ ਸਤਿਗੁਰੂ ਬਾਬਾ ਬਕਾਲਾ ਸਾਹਿਬ ਚਲੇ ਗਏ। ਤੁਸੀਂ ਸੁਣ ਕੇ ਹੈਰਾਨ ਰਹੋਗੇ, 26 ਸਾਲ 9 ਮਹੀਨੇ ਤੇ 13 ਦਿਨ ਘੋਰ ਤਪੱਸਿਆ ਕੀਤੀ। ਜਦੋਂ ਉਹਨਾਂ ਦੀ ਸ਼ਾਦੀ ਨੂੰ 35 ਵਰ੍ਹੇ ਹੋ ਚੁੱਕੇ ਸੀ, ਫਿਰ ਉਹਨਾਂ ਦੇ ਘਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ। ਹੁਣ ਕਿਤੇ 2 ਸਾਲ ਬੱਚਾ ਨਾ ਹੋਵੇ ਤੇ ਆਂਹਦੇ ਵੀ ਵਿਹੜੇ 'ਚ ਰੌਣਕ ਕਿਉਂ ਨਹੀਂ ਹੋਈ? ਪਰ 35 ਵਰ੍ਹੇ ਗੁਜ਼ਰ ਚੁੱਕੇ ਸੀ ਗੁਰੂ ਤੇਗ ਬਹਾਦਰ ਦੀ ਸ਼ਾਦੀ ਨੂੰ, ਜਿਨ੍ਹਾਂ ਨੇ ਕੌਮਾਂ ਦੀਆਂ ਤਕਦੀਰਾਂ ਬਦਲਣੀਆਂ ਹੁੰਦੀਆਂ, ਫਿਰ ਇੰਨਾ ਇੰਨਾ ਸਮਾਂ ਲੰਮਾ ਉਹ ਤਪ ਕਰਦੇ ਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚੜ੍ਹਦੀ ਕਲਾ ਵੇਖ ਕੇ ਭੀਮ ਚੰਦ ਸੜ ਬਲ ਕੇ ਕੋਲੇ ਹੋ ਗਿਆ ਨੇ, ਸਾਰੇ ਰਾਜਿਆਂ ਨੂੰ ਇਕੱਠਿਆਂ ਕੀਤਾ। ਉਹਨੇ ਆਖਿਆ, ਜੇ ਗੁਰੂ ਗੋਬਿੰਦ ਸਿੰਘ ਦੀ ਵਧਦੀ ਤਾਕਤ ਨੂੰ ਤੁਸੀਂ ਰੋਕਿਆ ਨਾ, ਤੇ ਉਹ ਦਿਨ ਦੂਰ ਨਹੀਂ ਜਿੱਦਣ ਰਾਜ ਇੱਥੇ ਗੁਰੂ ਦਾ ਹੋਏਗਾ, ਸਾਡੀਆਂ ਸਾਰੀਆਂ ਰਿਆਸਤਾਂ ਖਤਮ ਹੋ ਜਾਣਗੀਆਂ। ਸਾਰੇ ਰਾਜੇ ਇਕੱਠੇ ਹੋ ਤੇ ਗੁਰੂ ਗੋਬਿੰਦ ਸਿੰਘ ਨੂੰ ਅਨੰਦਪੁਰ ਵਿੱਚੋਂ ਕੱਢ ਦਿਓ। ਇੱਕ ਰਾਜਾ ਕਹਿਣ ਲੱਗਾ, "ਤੂੰ ਗੁਰੂ ਨੂੰ ਅਨੰਦਪੁਰ ਚੋਂ ਕੱਢ ਦੇਂਗਾ? ਉਹਦਾ ਨਿਹੰਗ ਸਿੰਘ ਤੇ ਇੱਕ ਜੈਕਾਰਾ ਛੱਡ ਦੇ ਨਾ, ਤੇਰੀ ਸਾਰੀ ਫੌਜ ਤੇ ਅੰਦਰ ਜਾ ਵੜਦੀ ਆ, ਤੇ ਤੂੰ ਗੁਰੂ ਨੂੰ ਕਿੱਥੋਂ ਬਾਹਰ ਕੱਢ ਦੇਂਗਾ ਅਨੰਦਪੁਰ ਚੋਂ?"
ਵਾਹ ਜੀ।
ਉਹਨੇ ਆਖਿਆ, ਫਿਰ ਆਪਾਂ ਔਰੰਗਜ਼ੇਬ ਦੀ ਮਦਦ ਲਈਏ। ਸਾਰੇ ਰਾਜੇ ਇਕੱਠੇ ਹੋ ਕੇ ਤੇ ਔਰੰਗਜ਼ੇਬ ਦੇ ਕੋਲ ਚਲੇ ਗਏ। ਔਰੰਗਜ਼ੇਬ ਸੁਣ ਕੇ ਸੜ ਬਲ ਕੇ ਕੋਲੇ ਹੋ ਗਿਆ। ਉਹਨੇ ਨਵਾਬ ਦੀਨ ਬੇਗ ਨੂੰ ਵੱਡੀ ਫੌਜ ਦੇ ਕੇ ਭੇਜਿਆ ਵੀ ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਬੰਨ੍ਹ ਕੇ ਮੇਰੇ ਦਰਬਾਰ 'ਚ ਪੇਸ਼ ਕੀਤਾ ਜਾਵੇ। ਵੱਡੀ ਫੌਜ ਲੈ ਕੇ ਆਇਆ, ਚਾਰ ਚੁਫੇਰੇ ਅਨੰਦਪੁਰ ਸਾਹਿਬ ਨੂੰ ਘੇਰ ਲਿਆ। ਉਹਨੇ ਫਿਰ ਲਿਖੀਆਂ ਰਾਜਿਆਂ ਨੂੰ ਚਿੱਠੀਆਂ ਵੀ ਸਾਰੇ ਰਾਜੇ ਮੇਰੀ ਮਦਦ ਤੇ ਆਓ। ਭੀਮ ਚੰਦ ਨੇ ਫਿਰ ਸਾਰੇ ਰਾਜੇ ਇਕੱਠੇ ਕਰ ਲਿਆ। ਉਹਨੇ ਆਖਿਆ, ਲੈ ਵੀ ਤਿੰਨਾਂ ਚੌਹਾਂ ਦਿਨਾਂ 'ਚ ਕਿਲ੍ਹੇ ਨੂੰ ਢਾਹ ਢੇਰੀ ਕਰ ਦਿਓ। ਇੱਕ ਰਾਜਾ ਉੱਠਿਆ, ਉਹਨੇ ਆਖਿਆ, "ਤੂੰ ਤਿੰਨਾਂ ਚੌਹਾਂ ਦਿਨਾਂ ਦੀ ਗੱਲ ਕਰਦਾ, ਮੈਂ ਤੇ 24 ਘੰਟਿਆਂ 'ਚ ਕਿਲ੍ਹੇ ਦਾ ਦਰਵਾਜ਼ਾ ਤੋੜ ਦੂੰਗਾ।" ਉਹਨੇ ਆਖਿਆ, ਤੇਰੇ ਕੋਲ ਇਹੋ ਜਿਹੀ ਕਿਹੜੀ ਤਾਕਤ ਆ? ਇਹ ਰਾਜਾ ਕੌਣ ਹੈ? ਇਹ ਜਸਵਾਲ ਰਿਆਸਤ ਦਾ ਰਾਜਾ ਸੀ, ਇਹਦਾ ਨਾਂ ਸੀ ਕੇਸਰੀ ਚੰਦ। ਭੀਮ ਚੰਦ ਨੇ ਆਖਿਆ, ਓ ਕੇਸਰੀ ਚੰਦਾ,
ਵਾਹ ਜੀ।
ਤੇਰੇ ਕੋਲ ਇਹੋ ਜਿਹਾ ਕਿਹੜਾ ਜਾਦੂ ਆ ਜਿਹੜਾ ਤੂੰ 24 ਘੰਟਿਆਂ 'ਚ ਕਿਲ੍ਹੇ ਨੂੰ ਤੋੜ ਦੇਂਗਾ? ਉਹਨੇ ਆਖਿਆ, ਮੇਰੇ ਕੋਲ ਇੱਕ ਬਹੁਤ ਬਲਵਾਨ ਹਾਥੀ। ਸਾਰੇ ਰਾਜੇ ਹੱਸ ਪਏ। ਉਹਨੇ ਆਖਿਆ, ਹਾਥੀ ਤਾਂ ਸਾਰਿਆਂ ਕੋਲ ਹੈਗੇ ਆ। ਉਹਨੇ ਆਖਿਆ, ਨਹੀਂ, ਜਿਹੜਾ ਮੇਰੇ ਕੋਲ ਹਾਥੀ ਹੈ ਨਾ, ਉਹ ਬੜਾ ਟ੍ਰੇਨਡ ਹਾਥੀ ਆ। ਮੈਂ ਬੜੇ ਬੜੇ ਉਸਤਾਦ ਲਾ ਕੇ ਉਹਨੂੰ ਵੱਡੀ ਟ੍ਰੇਨਿੰਗ ਦਿੱਤੀ ਆ। ਉਹਨੇ ਆਖਿਆ, ਕੀ ਸਿਫਤਾਂ ਉਹਦੇ ਵਿੱਚ? ਉਹਨੇ ਆਖਿਆ, ਕੱਲ੍ਹ ਨੂੰ ਜਦੋਂ ਹੱਲਾ ਬੋਲਾਂਗੇ ਨਾ, ਹਾਥੀ ਦੀ ਸੁੰਨ ਦੇ ਨਾਲ ਤਲਵਾਰਾਂ, ਕਟਾਰਾਂ, ਬਰਛੇ ਬੰਨ੍ਹੇ ਜਾਣਗੇ।
تے ہاتھی فیر سن گھمائے گا جس طرح سورمے پلتھا کھیڈدے آ۔ میں ویکھوں گا کیہڑا مائی دا لال ہاتھی دے اگاڑی کھلوندا، ہاتھی اک نا پرلو لیا ਕੇ ਰੱਖ دے گا۔ اوہنے آکھیا، کل نوں جدوں ہاتھی نوں تیار کراں گے، اوہدے متھے تے میں ست توے بنھوں گا۔ دیکھو کڈی خطرناک سکیم۔ آہندا، اوہدے متھے تے ست توے بنھے جان گے تے جدوں ہاتھی قلعے ਦੇ دروازے ਦੇ اگاڑی جائے گا، میں مہاوت نوں اشارہ کروں گا، مہاوت مارے گا ہاتھی ਦੇ سر چ کنڈا تے ہاتھی فیر زور دے نال قلعے ਦੇ ਦਰਵਾਜ਼ੇ ਨੂੰ ਟੱਕਰ مارے گا۔ پچھے ہٹے گا، فیر ਟੱਕਰ مارے گا۔ ਮਾਰ ਮਾਰ ਕੇ ਟੱਕਰਾਂ قلعے ਦਾ ਦਰਵਾਜ਼ਾ ਤੋੜ ਕੇ ਰੱਖ دے گا۔ اک ਰਾਜਾ ਕਹਿਣ ਲੱਗਾ، ਓਏ ਕੇਸਰੀ ਚੰਦਾ, اوہ کوئی معمولی قلعہ نہیں، اوہ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਲ੍ਹਾ ਹੈ।
ਵਾਹ ਵਾਹ।
ਵਾਹਿਗੁਰੂ।
اک ਰਾਜਾ ਕਹਿਣ ਲੱਗਾ, ਮੇਰਾ ارادہ وی تھوڑی جیہی ਸ਼ਰਾਬ ਪਿਆਈਏ ਹਾਥੀ ਨੂੰ। تاں اگوں اک ہور ਸਕੀਮ دین لگا دیوی چند آ، جے ਸ਼ਰਾਬ ہی پیاؤنی ہے تے تھوڑی کیوں پیاؤنی ہے؟ عین ایہنوں فل کرو اک ਸ਼ਰਾਬ ਦੇ ਨਾਲ، تے ਹਾਥੀ فیر مر تے جاؤ گا، پر اوہ پچھے نہیں ہٹو گا۔
ਵਾਹਿਗੁਰੂ۔
سارے راجے بڑے خوش وی ਸਕੀਮ ਬੜੀ ودھیا۔ آہندے وی ਹਾਥੀ ਨੂੰ ਬੋਤਲਾਂ ਨਾਲ کی بننا سی، پیپیاں دے نال ਸ਼ਰਾਬ پیائی گئی، پیپیاں دے نال۔
جی۔
تے ਹਾਥੀ فیر چیکاں مارن لگا۔
ਵਾਹਿਗੁਰੂ।
ਸ਼ਰਾਬ تے بندے ਦੇ اندر چل جے تے اوہ چیکاں مارن لگ پیندا، اوہ ਹਾਥੀ ਬਣ جاندا۔ تے جے ਹਾਥੀ ਦੇ اندر ਸ਼ਰਾਬ چل جے، فیر تے ਵਾਹਿਗੁਰੂ ਰਾਖਾ نا۔ قوم دے ڈھاڈی دیا سنگھ دلبر آہندا، اک نا میں
ਵਾਹਿਗੁਰੂ।
نکودر ਦੇ علاقے چ گیا تے اک نوجوان نا دنے 12 وجے رجیا پھرے، 12 وجے۔ آہندا، لوکو، مینوں گھر نہیں جے میرا لبھدا۔ آہندا، میں اک نہنگ سنگھ نوں آکھیا، ایہنوں ایہدا گھر تے وکھا دے۔ اوہنے دھونوں پھڑیا تے کھوہ تے کھڑا کرتا لیا کے۔ آہندا، لے وڑ جا ڈیہڑی چ۔ آہندا، ایہہ تے کھوہ دیہندا۔ اوہنے دو گھسن مارے، اوہنے آکھیا، تینوں کھوہ دیہندا تے تینوں گھر نہیں دیہندا؟ ایہہ گھر وی چاٹے دکھایاں دیہندا وا۔ ਗੁਰੂ ਕੇ ਸਿੱਖੋ, ਇਤਿਹਾਸ ਅਤਿਕਥਨੀ, ایہنوں 1 من ਸ਼ਰਾਬ ਪਿਆਈ ਗਈ ਹਾਥੀ ਨੂੰ।
ਵਾਹਿਗੁਰੂ।
ایدھر بھائی عالم سنگھ ڈائری لے ਕੇ ਪਹੁੰਚیا۔ پہرے دار نے آکھیا، ਮਹਾਰਾਜ، اک جاسوس آیا۔ ستگرو کہن لگے، اندر آؤن دیو۔ بھائی عالم سنگھ بڑا سہمیا جیہا بیٹھا تے کلغی والے نے پچھیا، بھائی عالم سنگھا، تیرے چہرے تے بڑی نراشتا، گل کی آ؟ اوہنے آکھیا، مہاراج، کل نوں بہت بھاری جنگ ہوئے گا۔
ਵਾਹ ਜੀ ਵਾਹ۔
تے پہاڑی راجے، 22 دھار دے راجے، اوہناں اک شرابی ہاتھی نوں لیاؤنا تے اوہناں قلعے دا دروازہ ٹکراں ਮਾਰ ਮਾਰ ਕੇ ਹਾਥੀ کول تڑوا دینا۔
ستنام سری
مسند بڑے گھبرائے تے کلغیاں والے پاتشاہ ਦੇ ਚਿਹਰੇ ਤੇ ਜਲਾਲ ਆਇਆ۔
ਵਾਹ ਵਾਹ۔
اوہناں آکھیا، کوئی نہیں، جے 22 دھار دے راجے ہاتھی لیا رہے تے اپنے کول وی ہاتھی ہیگا۔ مہاراج، اپنے کول ہاتھی کیہڑا؟ ستگرو کہن لگے، او دنی چند مسند، ہاتھی دی مار کے تلوار تے سن وڈھ دؤگا۔ سنگتاں بڑیاں خوش ہوئیاں، پر جدوں دنی چند نے سنیا نا، ایہنوں موت پے گئی۔ ایہنے آکھیا بئی آئے تے شگن چھکاؤن واسطے ساں، ایتھے مہاراج نے ہاتھی نال لڑن دا اعلان کرتا۔ کئی بندے شگن چھکاؤن چ بڑے تکڑے ہوندے آ، گپاں مارن چ بڑے تکڑے ہوندے آ، پر لڑائی دے میدان چ بڑے کمزور ہوندے آ۔ جی۔ ایہہ بھائی سالو دا پوترا سی۔ بھائی سالو گرو ارجن صاحب جی دا انن سیوادار سی۔ تے اوہدا پوترا جان کے مہاراج نے ایہدی لنگر چ ڈیوٹی لا تی۔ کڑاہ پرشاد بناؤن تے ڈیوٹی لا تی۔ اونا ای پینا آٹا، اونا ای پینا مٹھا تے اونا ای پینا گھیو۔ تے دھیولے دا کڑاہ پرشاد فیر اوہنے گھگو وٹ وٹ کے چھکنا۔ تے دھیولے دا کڑاہ پرشاد تے بندہ اک مہینہ چھک لے نا، لوک سو جی عین اوہ بندہ چمکن لگ جاندا۔ تے جیہڑا دنی چند نے کڑاہ پرشاد چھکیا سی نا کلگیاں والے لنگر چوں، اوہ 7 من پکا ہو چکا سی۔ آہندا، ٹھیک آ، پرشادے میں تہاڈے نالوں زیادہ چکدا۔ جی۔ دال میں راڑا لا کے چھکدا۔
واہ جی واہ۔
ایڈا تکڑا خوراکی سی بئی جوت دا جیہڑا ڈولو چ گھیو ہوندا سی نا، اوہ ڈولو منہ لا کے ای تے پی جاندا ہوندا سی۔ اینا تکڑا خوراکی سی۔ آہندا، ٹھیک آ، خوراک میں تہاڈے توں زیادہ چھکدا، پر جدوں کتے مینوں گرو گوبند سنگھ نے ونگاریا نا، ہاتھی میں پوچھوں پھڑ پھڑ کے تے اسمان ول نوں سٹنے۔ جی۔ آہندا، میں تے زمین تے پیر ای ہولی جیہی رکھدا کہ کتے زمین نہ تھلے بہہ جائے۔
واہ جی واہ۔
ایہنے بڑیاں گپاں مارنیاں، پر جدوں گرو گوبند سنگھ دا ناں لیا نا، جی۔ ایہنوں موت پے گئی۔ ایہہ بھجا بھجا بھائی دیا سنگھ دے کول گیا۔ او بھائی دیا سنگھا، میں تیرے نال اک گل کرن آیا۔ اوہنے آکھیا، آ بھائی دنی چندا، تینوں ودھائی ہووے۔ اوہنے آکھیا، ودھائی کاہدی؟ آہندا، تینوں سویرے گرو نے ہاتھی نال لڑاؤنا تے توں مار کے تلوار تے سن وڈھ دینی آ۔ اوئے آہندا، ایہو گل تے تیرے نال میں کرن آیا، سویر نوں تے انندپور نہیں رہنا۔ اوہنے آکھیا، کیوں؟ آہندا، او 22 دھار دے راجیاں چ طاقت بڑی آ، اوہناں نے آپاں نوں ایتھوں کڈھ بس کرنا۔ تے گرو گوبند سنگھ نوں آکھ بئی ہاتھی نال بندہ نہیں لڑ سکدا۔ بندہ رجیا ہووے شراب نال تے اوہ 10 بندیاں توں نہیں پھڑیا جاندا۔ تے میں ہاتھی شرابی نال کتنا لڑ لوں گا؟ بھائی دیا سنگھ نے آکھیا، تیری جت ہونی آ، توں گھابردا کیوں آ؟ اوہنے آکھیا، جے تہاڈا اوترا ای مینوں مار دین دا ارادہ تے فیر تے وکھری گل آ، پر بندہ نہیں ہاتھی نال لڑ سکدا۔
ਇਹ ਫੇਰ ਭੱਜਾ ਭੱਜਾ ਭਾਈ ਧਰਮ ਸਿੰਘ ਕੋਲ ਗਿਆ। ਭਾਈ ਧਰਮ ਸਿੰਘਾ, ਮੈਂ ਇੱਕ ਤੇਰੇ ਨਾਲ ਦਿਲ ਦੀ ਗੱਲ ਸਾਂਝੀ ਕਰਨ ਆਇਆ। ਗੁਰੂ ਗੋਬਿੰਦ ਸਿੰਘ ਨੂੰ ਕਹਿ ਦੇ, ਤੂੰ ਉਹਦਾ ਪਿਆਰਾ, ਕਿ ਇਹ ਆਪਣੇ ਫੈਸਲੇ ਨੂੰ ਬਦਲ ਦਿਓ। ਮੈਂ ਹਾਥੀ ਨਾਲ ਨਹੀਂ ਲੜ ਸਕਦਾ। ਓ ਦੁਨੀ ਚੰਦਾ, ਤੇਰਾ ਗੁਰੂ ਕਲਗੀ ਵਾਲੇ ਪਾਤਸ਼ਾਹ ਨੇ ਨਾਂ ਲਿਆ।
ਵਾਹ ਜੀ ਵਾਹ।
ਜਾਮ ਗੁਰੂ ਹੈ ਵੱਲ, ਲੱਖ ਬਾਹੀਂ ਕਿਆ ਕੀਜੈ।
ਲੱਖ ਬਾਹੀਂ। ਕਿਆ ਕੀਜੈ।
50,000 ਬੰਦਾ ਇੱਕ ਪਾਸੇ ਹੋਵੇ ਤੇ ਗੁਰੂ ਜਿਹਦੇ ਵੱਲ ਹੋਵੇ, ਉਹਦਾ ਕੀ ਵਿਗਾੜੇਗਾ? ਉਹ ਤੇਰੀ ਜਿੱਤ ਹੋਣੀ ਆ। ਵਾਹ। ਉਹਨੇ ਆਖਿਆ, ਤੂੰ ਘਾਬਰ ਨਾ, ਤੇਰੀ ਗੁਰੂ ਨੇ ਜਿੱਤ ਕਰਾ ਦੇਣੀ ਆ। ਉਹਨੇ ਆਖਿਆ, ਇਹਨੂੰ ਮੈਂ ਕੜਾਹ ਪ੍ਰਸ਼ਾਦ ਘੱਟ ਹੀ ਦਿੰਦਾ ਰਿਹਾ, ਇਹ ਵੀ ਮੈਨੂੰ ਮਰਾਉਣਾ ਹੀ ਚਾਹੁੰਦਾ। ਇਹ ਪੰਜਾਂ ਪਿਆਰਿਆਂ ਦੇ ਕੋਲ ਗਿਆ, ਪੰਜਾਂ ਨੇ ਦਲੇਰੀ ਭਰੇ ਬਚਨ ਉਹਨੂੰ ਆਖੇ, ਪਰ ਇਹਦਾ ਮਨ ਆ ਭਤੀਜਾ ਬੜਾ ਕਮਜ਼ੋਰ ਸੀ ਮਨ ਦਾ। ਆਪਣੇ ਕਮਜ਼ੋਰ ਭਰਾਵਾਂ ਦੇ ਕੋਲ, ਜਿਹੜੇ ਇਹਦੇ ਦਿਲ ਵਾਲੇ ਸੀ, ਉਹਨਾਂ ਦੇ ਕੋਲ, ਉਹਨਾਂ ਨੂੰ ਇੱਕ ਨੁੱਕਰੇ ਇਕੱਠਿਆਂ ਕਰਕੇ ਉਹਨਾਂ ਨੂੰ ਸਲਾਹ ਦਿੰਦਾ। ਆਂਹਦਾ, ਵੇਖਿਆ ਜੇ ਗੁਰੂ ਗੋਬਿੰਦ ਸਿੰਘ ਦਾ ਫੈਸਲਾ? ਓਏ ਕੱਲ੍ਹ ਨੂੰ ਤੇ ਹਾਥੀ ਨੇ ਮੈਨੂੰ ਪੈਰਾਂ ਥੱਲੇ ਦਰੜ ਕੇ ਮਾਰਨਾ। ਤੇ ਸੱਜਣੋ, ਵਾਰੀ ਮੁੜ ਕੇ ਤੁਹਾਡੀ ਵੀ ਆਉਣੀ ਜੇ। ਤੇ ਇਹੋ ਜਿਹੀਆਂ ਚੋਪੜੀਆਂ ਖਾਣ ਨਾਲੋਂ ਘਰ ਜਾ ਕੇ ਰੁੱਖੀਆਂ ਖਾ ਲਈਏ ਤੇ ਨਿਆਈਂ ਮੁਫਤ ਤੇ ਨਾ ਮਰੀਏ। ਇਹਦੀ ਸਲਾਹ ਦੇ ਨਾਲ 499 ਹੋਰ ਸਹਿਮਤ ਹੋ ਗਏ ਭੱਜ ਜਾਣ ਵਾਸਤੇ। ਇਹਨਾਂ ਨੇ ਲੰਗਰ ਵਿੱਚੋਂ ਲੰਮੇ ਲੰਮੇ ਰੱਸੇ ਲਏ ਆ, ਉਹਨਾਂ ਨੂੰ ਗੰਢ ਕੇ ਥੱਲੇ ਸੁੱਟ ਕੇ ਕੰਧ ਤੋਂ ਕਿਲੇ ਤੋਂ ਲੱਗੇ। ਉਤਰਦੇ ਜਾ ਰਹੇ ਵਾਰੀ ਵਾਰੀ, ਤੇ ਵਾਰੀ ਉਤਰਨ ਦੀ ਫਿਰ ਦੁਨੀ ਚੰਦ ਦੀ ਆ ਗਈ। ਇਹਦਾ ਭਾਰ ਬੜਾ ਸੀ, 1 ਕੁਇੰਟਲ ਤੇ 80 ਕਿਲੋ ਭਾਰ ਸੀ, ਤੇ ਰੱਸੇ ਨੇ ਉੱਥੇ ਹੀ ਕਰਨਾ ਸੀ। ਰੱਸਾ ਅੱਧ ਚੋਂ ਟੁੱਟ ਗਿਆ, ਪੱਥਰ ਤੇ ਜਾ ਕੇ ਡਿੱਗਾ ਤੇ ਸੱਜੀ ਲੱਤ ਮੋਢੇ ਪੱਟੋਂ ਟੁੱਟ ਗਈ। ਇਹਦੇ ਨਾਲ ਦਿਆਂ ਨੇ ਬੁਰੀ ਹਾਲੀ ਨੂੰ ਚੁੱਕਿਆ ਤੇ ਜਾ ਕੇ ਮਜੀਠੇ ਨੂੰ ਮੰਜੇ ਤੇ ਲੰਮਾ ਪਾ ਤਾ। ਇੱਧਰ ਕਲਗੀਆਂ ਵਾਲੇ ਪਾਤਸ਼ਾਹ ਨੂੰ ਪਤਾ ਲੱਗਾ।
ਖਾਲਸੇ ਦਾ ਕਿਲ੍ਹਾ ਏ।
ਦੱਸਿਆ ਵੀ ਮਹਾਰਾਜ, ਆਪਣਾ ਹਾਥੀ ਤੇ ਰਾਤ ਦਾ ਭੱਜ ਗਿਆ। ਸਤਿਗੁਰੂ ਕਹਿਣ ਲੱਗੇ, ਜਿਹੜੀ ਮੌਤ ਤੋਂ ਡਰਦਾ ਭੱਜਾ, ਮੌਤ ਤੇ ਉਹਦੇ ਸਾਹਮਣੇ ਖਲੋਤੀ। ਮਹਾਰਾਜ ਅੰਤਰਜਾਮੀ ਸਭ ਕੁਝ ਜਾਣਦੇ ਸੀ। ਡਾਕਟਰ ਵੀਰ ਸਿੰਘ ਜੀ ਲਿਖਦੇ ਆ ਕਿ ਇਹਦੇ ਮੰਜੇ ਦੇ ਲਾਗੋਂ ਜ਼ਹਿਰੀਲਾ ਸੱਪ ਲੰਘ ਰਿਹਾ ਸੀ। ਇਹਦੀ ਮਾੜੀ ਕਿਸਮਤ ਦਾ ਪੈਰ ਸੱਪ ਦੀ ਪੂਛ ਤੇ ਟਿਕ ਗਿਆ। ਸੱਪ ਨੇ ਜ਼ਹਿਰੀਲਾ ਡੰਗ ਮਾਰਿਆ ਤੇ ਬਿਸਤੇ 'ਚ ਦੁਨੀ ਚੰਦ ਦੀ ਮੌਤ ਹੋ ਗਈ। ਮੂਸਾ ਭੱਜਾ ਮੌਤ ਤੋਂ, ਮੌਤ ਅੱਗੇ ਖੜ੍ਹੀ।
ਅੱਗੇ ਖੜ੍ਹੀ।
ਮਹਾਰਾਜ ਸੱਚੇ ਪਾਤਸ਼ਾਹ, ਹੁਣ ਹਾਥੀ ਨਾਲ ਕੌਣ ਲੜੇਗਾ?
ਵਾਹਿਗੁਰੂ।
ਮਹਾਰਾਜ ਕਹਿਣ ਲੱਗੇ, ਹੁਣ ਹਾਥੀ ਨਾਲ ਹਾਥੀ ਨਹੀਂ ਲੜੇਗਾ, ਹੁਣ ਹਾਥੀ ਨਾਲ ਸਾਡਾ ਸ਼ੇਰ ਲੜੇਗਾ।
ਵਾਹ ਵਾਹ।
ਮਹਾਰਾਜ, ਕਿਹੜਾ ਸ਼ੇਰ ਲੜੇਗਾ? ਸਾਡਾ ਬਚਿੱਤਰ ਸਿੰਘ ਸ਼ੇਰ ਲੜੇਗਾ।
ਵਾਹ ਵਾਹ।
ਰਠੌਰ ਸੂਰਮਾ ਲੜੇਗਾ, ਮੁਲਤਾਨੀਆ ਸੂਰਮਾ ਹਾਥੀ ਨੂੰ ਭਜਾਏਗਾ। ਕਲਗੀਆਂ ਵਾਲੇ ਪਾਤਸ਼ਾਹ ਜਦੋਂ ਨਾਂ ਲਿਆ ਤੇ ਭੱਜ ਕੇ ਸਾਹਿਬਾਂ ਦੇ ਅੱਗੇ ਆਇਆ।
ਮਹਾਰਾਜ ਸੱਚੇ ਪਾਤਸ਼ਾਹ ਨਾਗਣੀ ਬਰਛਾ ਦਿੱਤਾ, ਆਖਿਆ, ਬਚਿੱਤਰ ਸਿੰਘਾ, ਹਾਥੀ ਦਾ ਮੁਕਾਬਲਾ ਪੁੱਤਰਾ ਤੂੰ ਕਰਨਾ। ਮਹਾਰਾਜ, ਤੁਸੀਂ ਆਪੇ ਹੀ ਸਭ ਕੁਝ ਕਰਨਾ। ਮਹਾਰਾਜ, ਤੁਸੀਂ ਚਾਹੋ ਤੇ ਮਹਾਰਾਜ ਕੀੜੀ ਹਾਥੀ ਨਾਲ ਲੜ ਸਕਦੀ ਆ। ਇਹ ਭਾਈ ਸਾਹਿਬ ਭਾਈ ਮਨੀ ਸਿੰਘ ਦੇ ਖਾਨਦਾਨ ਦਾ ਹੀਰਾ ਸੀ। ਕਲਗੀਆਂ ਵਾਲੇ ਪਾਤਸ਼ਾਹ ਦੀ ਨਜ਼ਰ ਪਈ ਆ ਭਾਈ ਬਚਿੱਤਰ ਸਿੰਘ ਤੇ। ਗੁਰੂ ਕੇ ਸਿੱਖੋ, ਕਲਗੀਆਂ ਵਾਲੇ ਪਾਤਸ਼ਾਹ ਨੇ ਆਖਿਆ, ਬਚਿੱਤਰ ਸਿੰਘਾ, ਹਾਥੀ ਦਾ ਮੁਕਾਬਲਾ ਤੂੰ ਕਰਨਾ। ਮਹਾਰਾਜ, ਤੁਸੀਂ ਜੋ ਚਾਹੋ, ਤੁਸੀਂ ਉਹੋ ਹੀ ਕਰਾ ਸਕਦੇ ਜੀ। ਗੁਰੂ ਕਲਗੀਧਰ ਪਾਤਸ਼ਾਹ, ਇੱਧਰ 22 ਧਾਰ ਦੇ ਰਾਜੇ ਹਾਥੀ ਨੂੰ ਸ਼ਿੰਗਾਰ ਰਹੇ ਆ। ਹਾਥੀ ਉੱਤੇ ਲੋਹੇ ਦਾ ਝੁੱਲ ਪਾਇਆ ਗਿਆ।
ਵਾਹ ਜੀ ਵਾਹ।
ਇਹਦੀ ਸੁੰਡ ਦੇ ਨਾਲ ਤਲਵਾਰਾਂ ਬੱਧੀਆਂ ਗਈਆਂ। ਇਹਦੇ ਮੱਥੇ ਤੇ ਤਵੇ ਬੱਧੇ ਗਏ ਸੱਤ। ਤੇ ਹਾਥੀ ਚੀਕਾਂ ਮਾਰ ਰਿਹਾ, ਚੀਕਾਂ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ।
ਵਾਹਿਗੁਰੂ, ਵਾਹਿਗੁਰੂ।
ਇਹ ਜਿਹੜਾ ਹਾਥੀ ਜਦੋਂ ਸ਼ਿੰਗਾਰਿਆ ਤੇ ਇੱਕ ਸੂਹੀ ਨੇ ਦੱਸਿਆ ਵੀ ਮਹਾਰਾਜ, ਹਾਥੀ ਨੂੰ ਬੜਾ 22 ਧਾਰ ਦੇ ਰਾਜੇ ਸ਼ਿੰਗਾਰ ਰਹੇ ਆ। ਅੰਤਰਜਾਮੀ ਸਤਿਗੁਰੂ ਕਹਿਣ ਲੱਗੇ, 22 ਧਾਰ ਦੇ ਜਿਹੜੇ ਰਾਜੇ ਹਾਥੀ ਨੂੰ ਸ਼ਿੰਗਾਰ ਰਹੇ ਆ ਨਾ, ਹਾਥੀ ਨੇ ਸ਼ਿੰਗਾਰ ਵੀ ਕੱਲ੍ਹ ਨੂੰ ਉਹਨਾਂ ਦਾ ਹੀ ਕਰਨਾ। ਸਤਿਗੁਰੂ ਜਾਣਦੇ ਸੀ ਆਉਣ ਵਾਲੇ ਸਮੇਂ ਨੂੰ। ਇੱਧਰ 22 ਧਾਰ ਦੇ ਰਾਜੇ ਤਿਆਰੀ ਕਰ ਰਹੇ ਆ, ਇੱਧਰ ਕਲਗੀਆਂ ਵਾਲੇ ਪਾਤਸ਼ਾਹ ਦੇ ਸੂਰਮੇ ਭਾਈ ਬਚਿੱਤਰ ਸਿੰਘ ਜੀ ਤਿਆਰੀ ਕੀਤੀ ਆ।
ਸਤਨਾਮ
ਪੰਜ ਕਿਲ੍ਹੇ ਅਨੰਦਪੁਰ ਸਾਹਿਬ ਵਿੱਚ ਮਹਾਰਾਜ ਨੇ ਸਾਜੇ, ਪੰਜ ਕਿਲ੍ਹੇ। ਕਿਲ੍ਹਾ ਆਨੰਦਗੜ੍ਹ, ਕਿਲ੍ਹਾ ਤਾਰਾਗੜ੍ਹ। ਇਹ ਕਾਫੀ ਦੂਰ ਤੇ ਹੈ ਕਿ ਦੁਸ਼ਮਣ ਦੀਆਂ ਫੌਜਾਂ ਮੇਰੇ ਸਿੰਘ ਦੂਰੋਂ ਆਉਂਦੀਆਂ ਵੇਖ ਲੈਣ। ਇੱਧਰ ਕਿਲ੍ਹਾ ਹੋਲਗੜ੍ਹ, ਜਿੱਥੋਂ ਮਹਾਰਾਜ ਨੇ ਹੋਲੇ ਮਹੱਲੇ ਦੀ ਆਰੰਭਤਾ ਕੀਤੀ, ਇਹਨੂੰ ਹੋਲਗੜ੍ਹ ਕਿਹਾ ਜਾਂਦਾ।
ਵਾਹਿਗੁਰੂ, ਵਾਹਿਗੁਰੂ।
ਕਿਲ੍ਹਾ ਫਤਿਹਗੜ੍ਹ ਤੇ ਕਿਲ੍ਹਾ ਲੋਹਗੜ੍ਹ, ਜਿੱਥੇ ਮਹਾਰਾਜ ਦੇ ਸਾਰੇ ਜੰਗੀ ਸ਼ਸਤਰ ਤਿਆਰ ਹੁੰਦੇ ਸੀ। ਵਾਹਿਗੁਰੂ। ਨੇਜੇ, ਢਾਲਾਂ, ਬੰਦੂਕਾਂ, ਬਰਛੇ, ਇਹ ਸਾਰੇ ਮਹਾਰਾਜ ਨੇ ਕਾਰੀਗਰ ਆਪਣੇ ਰੱਖੇ ਸੀ। ਤੇ ਦੁਸ਼ਮਣ ਦੀ ਇਹ ਚਾਲ ਸੀ ਵੀ ਜਿੱਥੇ ਮਹਾਰਾਜ ਦੇ ਪਹਿਲੋਂ ਸ਼ਸਤਰ ਤਿਆਰ ਹੁੰਦੇ ਆ ਨਾ, ਪਹਿਲੋਂ ਇਸ ਸ਼ਸਤਰਾਂ ਵਾਲੇ ਕਿਲ੍ਹੇ ਤੇ ਕਬਜ਼ਾ ਕੀਤਾ ਜਾਵੇ, ਜਿਹਦੀ ਰਾਖੀ ਭਾਈ ਸ਼ੇਰ ਸਿੰਘ ਤੇ ਭਾਈ ਨਾਹਰ ਸਿੰਘ ਜੀ ਕਰ ਰਹੇ ਸੀ। ਇੱਧਰ 22 ਧਾਰ ਦੇ ਰਾਜੇ ਤਿਆਰੀ ਕਰ ਰਹੇ ਆ। ਇੱਧਰ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਇਸ ਜੰਗ ਦੇ ਸੀਨ ਨੂੰ ਇੱਕ ਉੱਚੇ ਦਮਦਮੇ ਤੇ ਬਹਿ ਕੇ ਆਪ ਆਪਣੇ ਨੇਤਰਾਂ ਨਾਲ ਵੇਖਣਾ ਚਾਹੁੰਦੇ।
ਵਾਹ ਜੀ ਵਾਹ।
ਵਾਹਿਗੁਰੂ।
ਲਾਗੇ ਸਤਿਗੁਰਾਂ ਦੇ ਬੜੇ ਦਾਨੇ ਸਿੱਖ ਭਾਈ ਆਲਮ ਸਿੰਘ ਤੇ ਭਾਈ ਉਦੈ ਸਿੰਘ ਜੀ ਖਲੋਤੇ ਆ।
ਵਾਹਿਗੁਰੂ।
ਭਾਈ ਆਲਮ ਸਿੰਘ ਨੇ ਆਖਿਆ, ਮਹਾਰਾਜ, ਆਹ ਜਿਹੜਾ ਰਾਜਾ ਕੇਸਰੀ ਚੰਦ ਘੋੜੇ ਤੇ ਚੜ੍ਹਿਆ ਨਾ, ਸਭ ਤੋਂ ਪਵਾੜੇ ਦੀ ਵੱਡੀ ਜੜ੍ਹ ਇਹ ਜੇ।
ਸਹੀ ਹੈ ਜੀ।
ਇਹਨੂੰ ਮਾਰਿਆ ਜਾਵੇ ਤੇ ਜੰਗ ਦਾ ਟੈਂਟਾ ਹੀ ਮੁੱਕ ਜੇ। ਮਹਾਰਾਜ ਕਹਿਣ ਲੱਗੇ, ਉੱਠੋ ਫਿਰ ਸੂਰਮਾ। ਉਸ ਵੇਲੇ ਭਾਈ ਉਦੇ ਸਿੰਘ ਉੱਠਿਆ।
ਵਾਹ ਜੀ ਵਾਹ।
ਇਹ ਵੀ ਭਾਈ ਬਚਿੱਤਰ ਸਿੰਘ ਦਾ ਭਰਾ ਹੀ ਸੀ। ਪੰਜ ਭਰਾ ਸੀ ਤੇ ਪੰਜੇ ਗੁਰੂ ਗੋਬਿੰਦ ਸਿੰਘ ਦੀ ਫੌਜ ਦੇ ਵਿੱਚ ਭਰਤੀ ਸੀ। ਉਹਨੇ ਆਖਿਆ, ਮਹਾਰਾਜ, ਇਹ ਸੇਵਾ ਮੈਨੂੰ ਬਖਸ਼ੋ। ਕਲਗੀਆਂ ਵਾਲੇ ਪਾਤਸ਼ਾਹ ਨੇ ਸ਼ਾਨਦਾਰ ਫੌਲਾਦੀ ਤਲਵਾਰ ਦਿੱਤੀ ਆ।
ਵਾਹਿਗੁਰੂ, ਵਾਹਿਗੁਰੂ।
ਸ਼ਾਨਦਾਰ ਉੱਚਾ ਲੰਮਾ ਘੋੜਾ ਦਿੱਤਾ ਔਰ ਇੱਕ ਕਲਪਾ ਬਰਛਾ ਵੀ ਦਿੱਤਾ ਵੀ ਪਾਪੀ ਦਾ ਸਿਰ ਉਦੇ ਸਿੰਘਾ ਵੱਢ ਕੇ ਨਾ ਤੇ ਇਸ ਨੇਜੇ 'ਚ ਟੰਗ ਕੇ ਤੂੰ ਲਿਆਉਣਾ।
ਵਾਹਿਗੁਰੂ।
ਆਂਹਦਾ, ਮਹਾਰਾਜ, ਤੁਸੀਂ ਸਭ ਕੁਝ ਆਪੇ ਹੀ ਕਰਾ ਲੈਣਾ।
ਜੀ।
ਇੱਧਰ 22 ਧਾਰ ਦੇ ਰਾਜੇ ਹਾਥੀ ਨੂੰ ਤਿਆਰ ਕਰ ਰਹੇ ਆ। ਹਾਥੀ ਚੀਕਾਂ ਮਾਰ ਰਿਹਾ, ਚੀਕਾਂ, ਸ਼ਰਾਬ ਨਾਲ ਰੱਜਿਆ। ਤੇ ਇਤਿਹਾਸਕਾਰ ਲਿਖਦੇ ਡਾਕਟਰ ਵੀਰ ਸਿੰਘ ਕਿ ਹਾਥੀ ਦੀਆਂ ਚੀਕਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਕੰਨਾਂ ਵਿੱਚ ਪੈ ਰਹੀਆਂ।
ਸਤਨਾਮ ਸ੍ਰੀ ਵਾਹਿਗੁਰੂ।
ਤੇ ਮਹਾਰਾਜ ਕਹਿਣ ਲੱਗੇ, ਓ ਬਚਿੱਤਰ ਸਿੰਘਾ, ਓ 22 ਧਾਰ ਦੇ ਰਾਜਿਆਂ 'ਚ ਜਾਨਵਰ ਕਿਹੜਾ ਜਾਨਵਰ? ਤੇ ਭਾਈ ਬਚਿੱਤਰ ਸਿੰਘ ਨੇ ਆਖਿਆ, ਮਹਾਰਾਜ, ਉਹ ਜਿਹੜਾ ਝੋਟਾ ਜਿਹਾ, ਝੋਟਾ ਜਿਹਾ। ਤੇ ਆਖੋ ਤੇ ਹੁਣੇ ਕੰਨੋਂ ਫੜ ਲਿਆਵਾਂ। ਮਹਾਰਾਜ ਕਹਿਣ ਲੱਗੇ, ਸੂਰਮਾ ਤਿਆਰ ਬਰ ਤਿਆਰ ਆ। ਇੱਧਰ 22 ਧਾਰ ਦੇ ਰਾਜੇ ਆ ਰਹੇ ਆ, ਇੱਧਰ ਕਲਗੀਆਂ ਵਾਲੇ ਪਾਤਸ਼ਾਹ ਦੇ ਸਿੱਖ ਲੋਹ ਕਿਲ੍ਹੇ ਦੀ ਜੋ ਰਾਖੀ ਕਰਨ ਵਾਸਤੇ ਜਾ ਰਹੇ ਆ। ਇੱਧਰ 22 ਧਾਰ ਦੇ ਰਾਜੇ ਹਾਥੀ ਨੂੰ ਬੜੀ ਤੇਜ਼ੀ ਨਾਲ ਭਜਾਈ ਲਿਆ ਰਹੇ ਆ। ਇੱਧਰ ਕਲਗੀਆਂ ਵਾਲੇ ਪਾਤਸ਼ਾਹ ਦਾ ਸਿੰਘ ਭਾਈ ਬਚਿੱਤਰ ਸਿੰਘ ਜੀ ਜਦੋਂ ਹਾਥੀ ਆਉਂਦਾ ਤੇਜ਼ ਵੇਖਿਆ ਨਾ, ਡਾਕਟਰ ਵੀਰ ਸਿੰਘ ਜੀ ਲਿਖਦੇ ਵੀ ਕਿਲ੍ਹੇ ਦਾ ਦਰਵਾਜ਼ਾ ਵੀ ਆਪਣੇ ਆਪ ਹੀ ਖੁੱਲ੍ਹ ਗਿਆ। ਸੂਰਮੇ ਨੇ ਲਾਈ ਘੋੜੇ ਨੂੰ ਅੱਡੀ। ਸੂਰਮੇ ਦਾ ਘੋੜਾ ਹਵਾ ਨਾਲੋਂ ਤੇਜ਼ ਹੋਇਆ। ਇੱਧਰ ਹਾਥੀ ਆ ਰਿਹਾ। ਓਏ ਉਹਨੇ ਹਾਥੀ ਆਉਂਦਾ ਵੇਖਿਆ, ਰੰਗ ਕਾਲਾ ਸੌਲਾ। ਉਹ ਆਉਂਦਾ ਚੀਕਾਂ ਮਾਰਦਾ ਸੀ, ਹੋਇਆ ਬੌਲਾ। ਸਿੰਘ ਕਲਗੀਧਰ ਅਰਾਧਿਆ, ਓਏ ਉਹਦਾ ਫਰਕਿਆ ਡੌਲਾ। ਉਹਨੂੰ 9 ਫੁੱਟ ਬਰਛਾ ਜਾਪਿਆ, ਕੱਖਾਂ ਤੋਂ ਹੌਲਾ। ਉਹ ਹਾਥੀ ਉੱਤੇ ਜਾ ਪਿਆ ਜਿਉਂ ਵਾ ਵਰੋਲਾ। ਉਹਨੇ ਮਾਰੀ ਨਾਗਣੀ ਖਿੱਚ ਕੇ, ਅੱਜ ਰਾਖਾ ਮੌਲਾ। ਜਿਵੇਂ ਫਣੀਅਰ ਸੱਪ ਦੇ ਸਿਰ ਤੇ ਉਹ ਚੜ੍ਹ ਗਿਆ ਨਿਉਲਾ। ਉਹਨੇ ਸਫਲਾ ਕੀਤਾ ਗੁਰੂ ਦਾ, ਖਾਧਾ ਤਰਿਹੌਲਾ। ਉਹਨੇ ਸਫਲਾ ਕੀਤਾ ਗੁਰੂ ਦਾ, ਖਾਧਾ ਤਰਿਹੌਲਾ। ਆਂਹਦੇ ਵੀ ਏਡੇ ਜ਼ੋਰ ਨਾਲ ਭਾਈ ਬਚਿੱਤਰ ਸਿੰਘ ਨੇ ਨਾਗਣੀ ਦਾ ਵਾਰ ਕੀਤਾ, ਸੱਤ ਤਵੇ ਕੱਟ ਕੇ ਤੇ 1.5 ਫੁੱਟ ਨਾਗਣੀ ਹਾਥੀ ਦੇ ਮੱਥੇ ਵਿੱਚ ਜਾ ਧਸੀ। ਜਦੋਂ ਸੂਰਮੇ ਨੇ ਗੇੜਾ ਦੇ ਕੇ ਖਿੱਚੀ ਹੈ ਨਾ, ਜੀ। ਫੇਰ ਲਹੂ ਦੀ ਧਾਰ ਇਸ ਤਰ੍ਹਾਂ ਪਈ ਜਿੱਦਾਂ ਸਮਰਸੀਬਲ ਚੱਲਦਾ।
ਜੀ।
ਹਾਥੀ ਨੇ ਫਿਰ ਪਿਛਾਂਹ ਨੂੰ ਮੂੰਹ ਕਰ ਲਿਆ।
ਉਹ 22 ਧਾਰ ਦੇ ਰਾਜੇ ਨੂੰ ਫਿਰ ਲਤਾੜਦਾ, ਵੱਢਦਾ, ਕੱਟਦਾ ਹੋਇਆ। ਏਧਰ ਕਲਗੀਧਰ ਦੇ ਸਿੰਘ ਮਾਰ ਮਾਰ ਕੇ ਪਰਛੇ ਲਾਹ ਤੇ ਹਾਥੀ ਦੇ, ਜਿਹੜੇ ਕਲਗੀ ਵਾਲੇ ਪਾਤਸ਼ਾਹ ਨੇ ਆਖਿਆ ਸੀ ਨਾ ਕਿ ਜਿਹੜੇ ਹਾਥੀ ਨੂੰ ਸ਼ਿੰਗਾਰ ਰਹੇ ਆ, ਸ਼ਿੰਗਾਰ ਉਹਨਾਂ ਦਾ ਕਰਨਾ, ਉਹ ਬਚਨ ਫਿਰ ਮਹਾਰਾਜ ਦੇ ਪੂਰੇ ਹੋਏ। ਕਿਤਨਾ ਫੌਜਾਂ ਦੀ ਕੱਟ ਵੱਢ ਉਸ ਹਾਥੀ ਨੇ ਕੀਤੀ। ਏਧਰ ਜਿਹੜਾ ਰਾਜਾ ਕੇਸਰੀ ਚੰਦ ਪਵਾੜੇ ਦੀ ਜੜ੍ਹ ਸੀ, ਇਹਨੇ ਭਾਈ ਉਦੇ ਸਿੰਘ ਨੂੰ ਵੇਖਿਆ। ਆਂਹਦੇ ਭਾਈ ਉਦੇ ਸਿੰਘ ਦੇ ਤੀਰ ਮਾਰਿਆ, ਉਹਦੇ ਘੋੜੇ ਦੀ ਖੁਰਦੀਂਕ ਵੱਜਾ। ਸੂਰਮੇ ਨੇ ਬਿਜਲੀ ਦੀ ਫੁਰਤੀ ਤਾਂ ਘੋੜੇ ਨੂੰ ਤੇਜ਼ ਕੀਤਾ। ਆਂਹਦੇ ਮਾਰੀ ਤਲਵਾਰ ਤੇ ਕੇਸਰੀ ਚੰਦ ਦਾ ਸਿਰ ਵੱਢ ਲਿਆ।
ਵਾਹ ਜੀ ਵਾਹ।
ਕੁੰਡਲ ਸਹਿਤ ਸੂਤ ਮੁਖ ਮੰਡਲ, ਸਿਰ ਕੋ ਕਾਟ ਉਤਾਰਾ। ਆਂਹਦੇ ਸੂਰਮੇ ਨੇ ਸਿਰ ਪਾਪੀ ਦਾ ਵੱਢ ਕੇ ਜ਼ਮੀਨ ਤੇ ਸੁੱਟਤਾ, ਜਿਹੜਾ ਬਰਛਾ ਸਤਿਗੁਰਾਂ ਦਿੱਤਾ ਸੀ, ਉਹਦੇ ਵਿੱਚ ਪਰੋ ਕੇ ਇਹ ਘੋੜੇ ਨੂੰ ਲਾਈ ਅੱਡੀ ਤੇ ਫਤਿਹਗੜ੍ਹ ਦੇ ਕਿਲ੍ਹੇ ਵਿੱਚ ਆਇਆ। ਮਹਾਰਾਜ ਸੱਚੇ ਪਾਤਸ਼ਾਹ ਜਿੱਤ ਦੇ ਜੈਕਾਰੇ ਲਾਏ, ਸਰੋਪੇ ਦੇ ਕੇ ਫੌਜਾਂ ਨੂੰ ਨਵਾਜਿਆ। ਗੁਰੂ ਕੇ ਸਿੱਖੋ, ਏਧਰ 22 ਧਾਰ ਦੇ ਰਾਜੇ, ਕਿੰਨੀ ਫੌਜ ਸੀ? 1,57,000। ਆ ਜੂਗੀ ਸਮਝ ਕਿ ਅੰਗਰੇਜ਼ੀ ਦੱਸਾਂ? ਅੰਗਰੇਜ਼ੀ ਹੁਣ ਮੈਨੂੰ ਨਹੀਂ ਘੱਟ ਆਉਂਦੀ ਆ। ਗੁਰੂ ਕਿਰਪਾ ਕਰੇ, 1,57,000। ਤੇ ਏਧਰ ਮੁੱਠੀ ਭਰ ਸਿੰਘ, ਸ਼ਰਾਬ ਕਿੰਨੀ? ਸ਼ਰਾਬ 1 ਮਣ।
ਓਹੋ।
ਤੇ ਅੰਮ੍ਰਿਤ ਕਿੰਨਾ?
ਪੰਜ ਘੁੱਟਾਂ।
ਅੰਮ੍ਰਿਤ ਪੰਜ ਘੁੱਟਾਂ। ਸ਼ਰਾਬ ਹਾਰ ਗਈ ਤੇ ਅੰਮ੍ਰਿਤ ਜਿੱਤ ਗਿਆ। ਇਹ ਤਾਕਤਾਂ, ਇਹ ਬਖਸ਼ਿਸ਼ਾਂ ਭਾਈ ਬਚਿੱਤਰ ਸਿੰਘ ਵਰਗੀਆਂ ਸਾਡੇ ਉੱਤੇ ਹੋ ਸਕਦੀਆਂ, ਜੇ ਅਸੀਂ ਗੁਰੂ ਮਹਾਰਾਜ ਦੀ ਕਰਨੀ ਤੇ ਆਪਣੇ ਜੀਵਨ ਨੂੰ ਤੋਰੀਏ। ਸਾਡੇ ਜੀਵਨ ਚ ਘਾਟ ਅੰਮ੍ਰਿਤ ਉਹੀ ਆ ਜਿਹੜਾ ਭਾਈ ਬਚਿੱਤਰ ਸਿੰਘ ਨੇ ਛਕਿਆ ਸੀ। ਭਾਈ ਏਧਰ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਛਕਿਆ, ਜਿਹਨੇ ਰਾਜ ਖਾਲਸਾ ਕਾਇਮ ਕੀਤਾ। ਅੰਮ੍ਰਿਤ ਉਹੀ ਆ ਜਿਹੜਾ ਭਾਈ ਤਾਰੂ ਸਿੰਘ ਨੇ ਛਕਿਆ ਸੀ, ਬਾਬਾ ਦੀਪ ਸਿੰਘ ਨੇ ਛਕਿਆ। ਸਾਡੀ ਕਰਨੀ ਵਿੱਚ, ਰਹਿਣੀ ਵਿੱਚ ਫਰਕ ਹੈ। ਤੇ ਜਿਹੜੇ ਗੁਰੂ ਦੀ ਰਹਿਤ ਰੱਖਦੇ, ਗੁਰੂ ਉਹਨਾਂ ਦੇ ਸਦਾ ਅੰਗ ਸੰਗ ਹੁੰਦਾ। ਮਹਾਰਾਜ ਸਾਰੀਆਂ ਜੰਗਾਂ ਜੁੱਧਾਂ ਆਪ ਜਿੱਤ ਗਏ ਨਾ।
ਵਾਹਿਗੁਰੂ, ਖਾਲਸੇ ਦਾ ਕਿਲ੍ਹਾ ਏ।
ਉਹ ਜਿਹੜਾ ਵਡਿਆਈ ਦਾ ਸਿਹਰਾ ਨਾ, ਉਹ ਆਪਣੇ ਖਾਲਸੇ ਦੇ ਸੀਸ ਤੇ ਬੰਨ੍ਹਦੇ।